ਸੁਖੇ ਸ਼ੋਕਰ ਦੇ ਸਾਥੀ ਕਹਿੰਦੇ ਪੰਜਾਬ ਪੁਲਿਸ ਵਾਲੇ ਮੋਹਾਲੀ ਤੋਂ ਵੀਰ ਮੰਨੂ ਹੁਣੀ ਪੁੱਜੇ ਹੋਏ ਨੇ। ਔਰ ਜੱਪ ਤੇ ਚੱਕ ਸਾਬੂ ਵਾਲਾ ਸੋਹਣ ਟੱਕਰ ਸਿਰੇ ਦੀ। ਹਉ ਵਾਹ ਓਏ ਗੱਭਰੂਆ, ਬਾਬਾ ਮਿਹਰ ਕਰੇ, ਬਾਬਾ ਮਿਹਰ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ। ਐਸਾ ਵੇ ਬਲੀ ਪੈਗੰਬਰ ਰੋਕੇ ਲੱਗਦੀਆਂ ਸੱਟਾਂ ਨੂੰ। ਪਲੀਜ਼ ਦੇਖਿਓ, ਫਾਸਟ ਏਡ ਦੇ ਲਈ ਡਾਕਟਰ ਸਾਹਿਬਾਨ ਆ ਗਏ ਹੈ। ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ।
ਦੇਖੋ, ਖਿਡਾਰੀ ਜਾਣਬੁੱਝ ਕੇ ਨਹੀਂ ਕਰਦਾ, ਉਸ ਵੇਲੇ ਉਹਦਾ ਦਿਮਾਗ ਜਿਹੜਾ ਇੰਨਾ ਕੁ ਮੋਮੈਂਟਮ 'ਚ ਹੁੰਦਾ ਕਿ ਉਹ ਪੁਆਇੰਟ ਲੈਣ ਦੀ ਕੋਸ਼ਿਸ਼ ਕਰਦਾ ਹੈ। ਪਰ ਫਿਰ ਵੀ ਆਪਾਂ ਕੁਝ ਇਹੋ ਜਿਹੇ ਦਾਅ ਜਿਹੜੇ ਉਹਨਾਂ ਤੋਂ ਬਚ ਬਚਾਓ ਕਰਨਾ ਹੈ ਔਰ ਪਿਆਰ ਮੁਹੱਬਤ ਦੇ ਨਾਲ ਆਪਾਂ ਜਿਹੜਾ ਇੱਥੇ ਪੁੱਜੇ ਹਾਂ, ਪਿਆਰ ਮੁਹੱਬਤ ਦੇ ਨਾਲ ਹੀ ਆਪਾਂ ਵੱਡੇ ਵੱਡੇ ਲੱਖਾਂ ਦੇ ਇਨਾਮ ਲੈ ਕੇ ਜਾਣਾ ਹੈ। ਸੋ ਆਓ ਅਗਲੀ ਰੇਡ ਜਿਹੜੀ ਪਵਾਈਏ। ਬਾਕੀ ਸਾਰੇ ਮੇਰੇ ਵੀਰ ਜਿਹੜੇ ਨੇ,
ਇੱਕ ਵਾਰੀ ਜਿਸ ਨੌਜਵਾਨ ਦੇ ਸੱਟ ਲੱਗੀ ਹੈ, ਸੱਟ ਜ਼ਿਆਦੇ ਨਾ ਹੋਵੇ, ਬਾਬਾ ਮਿਹਰ ਕਰੇ। ਮੈਨੂੰ ਲੱਗਦਾ ਵੀ ਠੀਕ ਹੈ, ਬਾਬੇ ਦੀ ਮਿਹਰ ਹੈ। ਇੱਕ ਵਾਰੀ ਤਾੜੀਆਂ ਮਾਰ ਕੇ ਆਸ਼ੀਰਵਾਦ ਦੇ ਦਿਓ ਦਰਸ਼ਕ ਵੀਰੋ। ਚਾਰ ਜਨਵਰੀ ਟਿੱਬੇ ਦੇ ਵਿੱਚ ਵੱਡਾ ਟੂਰਨਾਮੈਂਟ ਜਿਹੜਾ ਹੈ, ਬਿੰਦੇ ਹੁਣੀ ਸਾਡੇ ਵੀਰ ਬੰਟੀ ਟਿੱਬੇ ਹੁਣੀ, ਕਮਲ ਹੁਣੀ ਤੇ ਨਾਲ ਕਹਿੰਦੇ ਮਹਿਮਦ ਵਾਲੀਆ ਜੋਤਾ ਹੈ। ਇਹ ਕਬੱਡੀ ਦੇ ਸਟਾਰ ਸਾਰੇ ਸਾਥੀਆਂ ਨੂੰ ਨਾਲ ਲੈ ਕੇ, ਆਪਣੇ ਸੀਨੀਅਰ ਖਿਡਾਰੀਆਂ ਨੂੰ ਨਾਲ ਲੈ ਕੇ ਵੱਡਾ ਟੂਰਨਾਮੈਂਟ ਜਿਹੜਾ ਹੈ ਚਾਰ ਜਨਵਰੀ ਨੂੰ ਟਿੱਬੇ ਦੀ ਧਰਤੀ ਤੇ ਕਰਵਾਉਣ ਜਾ ਰਹੇ ਹੈ। ਠੀਕ ਹੈ ਜੀ ਦੀਪ, ਠੀਕ ਹੈ ਮੁੰਡਾ, ਬਾਬਾ ਮਿਹਰ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ। ਗੱਗੀ ਲੋਪੋ ਐਂਡ ਸੰਦੀਪ ਨੰਗਲਮੀਆ ਕਬੱਡੀ ਕਲੱਬ ਮਾਲਵਾ ਤੇ ਬਾਬਾ ਦੀਪ ਸਿੰਘ ਕਬੱਡੀ ਕਲੱਬ ਮਾਝਾ, ਇਹ ਟੀਮਾਂ ਜਿਹੜੀਆਂ ਅਗਲੇ ਮੈਚ ਦੀਆਂ ਤਿਆਰ ਰਹਿਣ। ਵੱਡਾ ਮੈਚ ਜਿਹੜਾ ਖੇਡਿਆ ਜਾਵੇਗਾ। ਇੱਕ ਪਾਸੇ ਕਮਲ ਮਨਜੋਤ ਉਹਨਾਂ ਦੀ ਟੀਮ ਜਿਹੜੀ ਉਹ ਖੇਡੇਗੀ ਔਰ ਦੂਸਰੇ ਪਾਸੇ ਰਾਮੂ ਵਾਲੀਆ ਜੱਗੀ ਪੁੱਜਿਆ ਹੋਇਆ ਮਾਲਵਾ ਦੀ ਖੇਡ ਕਲੱਬ ਲੈ ਕੇ। ਐਨ ਵਧੀਆ ਮੈਚ ਜਿਹੜਾ ਖੇਡਿਆ ਜਾਵੇਗਾ ਦੋਨੋਂ ਟੀਮਾਂ ਦੇ ਦਰਮਿਆਨ। ਤੀਰਥ ਟਬਾਲ ਦੀਪੇ ਟਬਾਲ ਦਾ, ਸੁੱਖੇ ਮਲਸੀਆਂ ਦਾ, ਮਨਜੋਤ ਮਾਸ਼ੀ ਵਾਲੇ ਦਾ, ਕਰਮੋਲੀਏ ਬਿੱਲੇ ਦਾ, ਹਰਪ੍ਰੀਤ ਸੰਧੂ ਦਾ, ਤਾਰੀ ਟਰੰਗੇ ਦਾ, ਸੁੱਖੇ ਗਿੱਲ ਦਾ ਤੇ ਕਹਿੰਦੇ ਤਿੰਦੂ ਸੁਹੰਗੜੇ ਵਾਲਾ ਹੈ, ਪ੍ਰਧਾਨ ਹੈ ਐਸਬੀਐਸ ਸਪੋਰਟਸ ਕਲੱਬ ਦਾ ਔਰ ਹੈਰੀ ਰਾਣਾ ਜੀ ਹੁਣਾਂ ਦਾ, ਹੈਪੀ ਪੁਰੇਵਾਲ ਉਹਨਾਂ ਦਾ ਧੰਨਵਾਦ ਹੈ। ਸਾਹਮਣੇ ਟੱਕਰ ਸਿਰੇ ਦੀ ਪੈ ਗਈ ਮੇਰੇ ਵੀਰੋ। ਆਓ ਨੌਜਵਾਨ ਯੋਧਾ ਕੋਸ਼ਿਸ਼ ਕਰ ਰਿਹਾ ਹੈ, ਯੋਧਾ ਤੇ ਲਵੂ ਦੋਨੋਂ ਖਿਡਾਰੀਆਂ ਦੇ ਦਰਮਿਆਨ ਮੁਕਾਬਲਾ ਤੇ ਨੰਬਰ ਜਿਹੜਾ ਇਸ ਲਈ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਮਾਤਾ ਪੰਜਾਬ ਕੌਰ ਸੰਦੀਪ ਨੰਗਲ ਮੀਆਂ ਕਬੱਡੀ ਕਲੱਬ ਦਾ ਹੈ। ਗੁਰਦਾਸਪੁਰ ਲਾਇਨ ਦੀ ਟੀਮ ਵੱਲੋਂ ਓਵਨ ਕੋਟ ਕਲਾਰ ਖਾਂ ਵਾਲੇ ਦੀ ਰੇਡ ਪੈ ਰਹੀ ਹੈ।
ਵਾਹ ਜੀ ਵਾਹ, ਨਾਮ ਦੇਖੋ ਸਾਹਮਣੇ, ਇੱਕ ਦਾ ਨਾਮ ਸਾਈਮਨ ਹੈ, ਦੂਜੇ ਦਾ ਨਾਮ ਓਮਨ ਹੈ, ਨਾਮ ਬਲੈਤੀ ਨੇ। ਮੁੰਡਾ ਪੰਜਾਬ ਦੀ ਮਾਂ ਖੇਡ ਕਬੱਡੀ ਦਾ ਵਧੀਆ ਰੇਡਰ ਹੈ ਔਰ ਚੜ੍ਹਦੀ ਬਰੇਸ ਹੈ, ਮੁਸ਼ਕਟ ਗੱਭਰੂ ਹੈ ਔਰ ਆਡੀ ਦਾ ਜ਼ੋਰ ਦੇ ਦਾ ਦੇਖਿਓ ਇਹਦਾ ਨੌਜਵਾਨ ਜਦੋਂ ਭੱਜਦਾ ਨਾ ਘੋੜੇ ਵਾਂਗੂ ਭੱਜਦਾ ਹੈ, ਪਰ ਇਹਦੇ ਪਾਸੇ ਪੁਆਇੰਟ ਧਾਮੀ ਸਾਹਿਬ ਦਾ ਫੈਸਲਾ ਹੈ। ਸਾਡੇ ਲਾਗੇ ਹੀ ਪਿੰਡ ਜਿਹੜਾ ਜਿੱਥੇ ਸ਼ਹੀਦ ਭਗਤ ਸਿੰਘ ਨਗਰ ਦੀ ਜਿਹੜੀ ਹੱਦ ਹੈ ਤੇ ਅੱਗੇ ਫਗਵਾੜੇ ਦੀ ਹੱਦ ਸ਼ੁਰੂ ਹੁੰਦੀ ਹੈ, ਉੱਥੇ ਵਸਿਆ ਹੋਇਆ ਪਿੰਡ ਬਹੂਆ, ਜਿੱਥੋਂ ਦਾ ਗੱਲਾ ਬੜਾ ਮਸ਼ਹੂਰ ਹੈ।
ਉਹਦਾ ਮਾਨ ਸਨਮਾਨ ਇਸ ਮੈਚ ਤੋਂ ਬਾਅਦ ਸਤਵਿੰਦਰ ਸਿੰਘ ਜੀ ਬਿੰਦਰੀ ਕੰਗਾਂ ਵਾਲੇ, ਬਲੈਤੀ ਜੀ ਚੱਕ ਗੁਰੂ ਤੇ ਬੱਲੀ ਚੱਕ ਰਾਮੂ ਵੱਲੋਂ ਗਿਆਰਾਂ ਹਜ਼ਾਰ ਦੀ ਰਾਸ਼ੀ ਦੇ ਨਾਲ ਕੀਤਾ ਜਾਵੇਗਾ। ਉਸ ਨੌਜਵਾਨ ਦੇ ਸੱਟ ਲੱਗ ਗਈ ਔਰ ਮਾਨ ਸਨਮਾਨ ਹੋ ਰਿਹਾ। ਸਾਡੀ ਅਰਦਾਸ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਮੰਗਿਆ ਗਿਆ ਹੈ। ਔਰ ਰੁਪਿੰਦਰ ਦੋਦੇ ਵਾਲਾ ਕਿ ਗੱਭਰੂ ਚੜ੍ਹਦੀਆਂ ਉਮਰਾਂ ਦੇ ਸੰਦੀਪ ਰੁਪਿੰਦਰ ਦੋਦਾ।
ਅਮਨ, ਜਿਹੜਾ ਪੁਆਇੰਟ ਰੀਪਲੇ ਸੀਗਾ ਨਾ, ਰਿਵਿਊ ਲਿਆ ਗਿਆ ਸੀਗਾ, ਉਹ ਸ਼ਾਹਕੋਟ ਲਾਈਨ ਦੀ ਜਾਫੀ ਦਾ, ਜਾਫ ਲਾਈਨ ਦਾ ਪੁਆਇੰਟ ਹੈ। ਲਓ ਇਧਰਲੇ ਪਾਸੇ ਕਰ ਗੱਲ ਅਮਨ, ਅਗਲੀ ਗੱਲ ਬਈ ਨੌਜਵਾਨਾਂ।
ਲਓ ਸਾਹਮਣੇ ਇਸ ਵੇਲੇ ਕਹਿੰਦੇ ਜੱਗਾ ਭੂਸਿਆ ਵਾਲਾ ਨੌਜਵਾਨ ਗੱਭਰੂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਜੱਗਾ ਜੰਮਿਆ ਤੇ ਮਿਲਣ ਵਧਾਈਆਂ, ਵੱਡਾ ਉਹ ਕਬੱਡੀ ਖੇਡਦਾ। ਸ਼ਾਹਕੋਟ ਦੀ ਟੀਮ ਦੇ ਜਿਹੜੇ ਪਲੇਅਰ ਐਕਸ਼ਨ ਦੇ ਵਿੱਚ ਨਹੀਂ, ਪਲੀਜ਼ ਬਾਹਰਲੀ ਸਾਈਡ ਚਲੇ ਜਾਣ। ਇੰਦਰਪਾਲ ਜੀ, ਤੁਹਾਡੀ ਟੀਮ ਦੇ ਪਲੇਅਰ ਜਿਹੜੇ ਐਕਸ਼ਨ ਦੇ ਵਿੱਚ ਨਹੀਂ, ਬਾਹਰਲੀ ਸਾਈਡ ਕਰ ਲਓ। ਰੇਡਰ ਵੀ ਪਲੀਜ਼ ਬਾਹਰ, ਗਰਾਊਂਡ ਦਾ ਡਿਸਪਲਿਨ।
ਵਾਹ, ਲੈ ਵੀ ਅਮਨ, ਆਹ ਮੁੰਡਾ ਆ ਗਿਆ ਜਿਹਨੂੰ ਬਲੇਰ ਖਾਨਪੁਰ ਦੇ ਵਿੱਚ ਫਾਰਚੂਨਰ ਗੱਡੀ ਮਿਲੀ ਹੈ। ਜੱਗਿਆ, ਇਹਨੂੰ ਮੈਂ ਕਿਹਾ ਵੀ ਮੈਨੂੰ ਵੀ ਚਲਾਉਣ ਲਈ ਗੱਡੀ ਦੇ ਦੇ, ਡਲਹੌਜੀ ਨੂੰ ਜਾਣਾ, ਕਿ ਉਸੇ ਵੇਲੇ ਚਾਬੀਆਂ ਫੜਾਤੀਆਂ, ਮੈਂ ਉਸੇ ਵੇਲੇ ਵਾਪਸ ਕਰ ਦਿਆਂ। ਤੁਹਾਡੇ ਸਾਹਮਣੇ ਮੈਂ ਦੱਸ ਰਿਹਾ, ਉਸੇ ਵੇਲੇ ਵਾਪਸ ਕਰਤੀ ਹੈ। ਇਹਨੇ ਮੇਰਾ ਮਾਣ ਰੱਖਿਆ। ਬਾਰਾਂ ਛੀਕ ਬਹੱਤਰ ਤੇ ਸੱਤ ਵਿੱਚ ਜੋੜ ਲਓ, ਉਣਾਸੀ ਬਣ ਜਾਂਦੇ। ਉੱਨੀ ਸੌ ਉਨਾਸੀ ਵਿੱਚ ਮੈਂ ਨੌਕਰੀ ਸ਼ੁਰੂ ਕੀਤੀ ਸੀ ਸਰਕਾਰੀ। ਔਰ ਇਹਦਾ ਕੱਦ ਜਿਹੜਾ ਉਨਾਸੀ ਇੰਚ ਹੈ। ਇਹ ਇੱਕ ਸਨੀਆ ਕਾਲਾ ਸੰਘਿਆਂ ਵਾਲਾ। ਨਾਲ ਕੌਣ ਆਇਆ? ਨਾਲ ਸਾਡਾ ਜੈ ਔਜਲਾ ਆਇਆ। ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ, ਮਾਂ ਠੰਡੜੀ ਛਾਂ ਦੁਨੀਆ ਵਾਲਿਓ। ਮਾਤਾ ਜੀ ਚੱਲ ਵਸੇ ਨੇ, ਆਏ ਨੇ, ਦੁੱਖ ਆ ਮਨ ਦੇ ਵਿੱਚ। ਮੈਂ ਫੋਨ ਕੀਤਾ, ਜੈਸ ਅੱਜ ਚੱਕ ਰਾਮੂ ਤੇਰੇ ਇਲਾਕੇ ਦੇ ਵਿੱਚ ਵਧੀਆ ਮੈਚ ਹੈ, ਤੂੰ ਵੱਡਾ ਪ੍ਰਮੋਟਰ ਹੈ, ਆਜ਼ਾਦ ਕਬੱਡੀ ਕਲੱਬ ਵੈਨਕੂਵਰ ਦਾ ਮੇਨ ਪ੍ਰਮੋਟਰ ਹੈ। ਕਹਿੰਦੇ ਮੈਂ ਆ ਰਿਹਾ, ਸੰਨੀ ਨੂੰ ਲੈ ਕੇ ਆ ਰਿਹਾ, ਨਾਲ ਇਸ਼ਾਨ ਵੀ ਆਇਆ, ਨਾਲ ਇਹਨਾਂ ਦਾ ਦਾਮਾਦ ਸੁਰਜੀਤ ਬਰਾੜ ਵੀ ਆਇਆ। ਜੀ ਆਇਆਂ ਨੂੰ, ਬਹੁਤ ਵੱਡੀ ਦੇਣ ਹੈ ਇਹ ਮਠੱਡਿਆਂ ਵਾਲਾ ਜੈ ਔਜਲਾ, ਸੱਤਾ ਦਾਰਾ ਤੇ ਜੈ ਔਜਲਾ ਤੇ ਕੱਪ ਮਠੱਡਿਆਂ ਦਾ। ਲਓ ਅੱਜ ਚੱਕ ਰਾਮੂ ਵਿੱਚ ਧੁੰਮ। ਲੈ ਵੀ ਅਮਨ, ਆ ਲੋਪੋ ਵਾਲਿਆ ਕਰਦੇ ਗੱਲ, ਲੋਪੋ ਵਾਲਿਆ ਕਰਦੇ ਗੱਲ।
ਸਹਿਜ ਨੰਬਰ ਲੈ ਕੇ ਵਾਪਸ ਹੈ, ਸਹਿਜ ਸਹਿਜ ਨੰਬਰ ਲੈ ਕੇ ਵਾਪਸ ਹੈ ਸਨੀ ਕਾਲੇ ਸੰਘਿਆਂ ਵਾਲਾ। ਅੱਜ ਦੇ ਟਾਈਮ ਦਾ ਦੁਨੀਆ ਦਾ ਟੌਪਰ ਖਿਡਾਰੀ ਹੈ ਕਾਲੇ ਸੰਘਿਆਂ ਦਾ ਸਨੀ। ਜੈ ਔਜਲਾ ਖੇਡ ਕਬੱਡੀ ਦਾ ਵੱਡਾ ਪ੍ਰਮੋਟਰ, ਬੜੇ ਲੰਮੇ ਸਮੇਂ ਤੋਂ ਸੱਤੇ ਮਠੱਡੇ ਉਹਨਾਂ ਨੇ, ਜੈ ਔਜਲੇ ਉਹਨਾਂ ਨੇ, ਦਾਰੇ ਔਜਲੇ ਦੀਆਂ ਯਾਦਾਂ ਨੇ ਮਠੱਡੇ ਵਾਲਿਆਂ ਦੀਆਂ, ਵੱਡੇ ਕਬੱਡੀ ਕੱਪ ਕਰਵਾਏ ਹੈ, ਉਹਨਾਂ ਦਾ ਧੰਨਵਾਦ ਹੈ, ਜੀ ਆਇਆਂ ਨੂੰ ਹੈ। ਸਾਹਮਣੇ ਸੁਖਦੀਪ ਸਿੰਘ ਦੋਦੇ ਵਾਲਾ, ਸੰਦੀਪ ਦੇ ਨਾਂ ਦੇ ਨਾਲ ਦੁਨੀਆ